ਗੈਸ ਲੀਕ ਹੋਣ ਕਾਰਨ ਘਰ ਨੂੰ ਲੱਗੀ ਅੱਗ ਪਰਿਵਾਰ ਦੇ 3 ਮੈਂਬਰ ਬੁਰੀ ਤਰ੍ਹਾਂ ਝੁੱਲ ਸੇ ਪਰਿਵਾਰ ਨੇ ਸਮਾਤ ਸੇਵੀਆਂ ਨੂੰ ਲਗਾਈ ਮਦਦ ਦੀ ਗੁਹਾਰ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਪੈਣੀ ਮਸਾਚਰ ਗੈਸ ਲੀਕ ਹੋਣ ਨਾਲ ਘਰ ਨੂੰ ਅੱਗ ਲੱਗੀ ਗਈ ਜਿਸ ਦੌਰਾਨ ਇੱਕੋ ਪਰਿਵਾਰ ਦੇ 3 ਮੈਂਬਰ ਬੁਰੀ ਤਰ੍ਹਾਂ ਝੁੱਲ ਸਕੇ ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਬੀਤੀ ਕੱਲ ਸ਼ਾਮ ਨੂੰ ਸਮਾਂ ਕਰੀਬ 6:30 ਵਜੇ ਵਾਪਰਿਆ ਇਸ ਹਾਦਸੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਰਗਵੀਰ ਸਿੰਘ ਪੁੱਤਰ ਬਖਸ਼ੀਤ ਸਿੰਘ ਵਾਸੀ ਭੈਣੀ ਮਸਾ ਸਿੰਘ ਨੇ ਦੱਸਿਆ ਕਿ ਬਿੱਤੇ ਕੱਲ ਸ਼ਾਮ ਨੂੰ ਸਮਾਂ ਕਰੀਬ 6 ਵਜੇ ਉਸ ਦੀਆਂ ਦੋਵੇਂ ਲੜਕੀਆਂ ਗੁਰਪ੍ਰੀਤ ਕੌਰ ਅਤੇ ਮਨਪ੍ਰੀਤ ਕੌਰ ਨੇ ਚਾਹ ਬਣਾਉਂ ਲਈ ਜਦੋਂ ਮਾਚਿਸ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਕਾਰਨ ਉਨ੍ਹਾਂ ਦੇ ਘਰ ਨੂੰ ਅੱਗ ਲੱਗ ਗਈ ਜਿਸ ਵਿੱਚ ਉਸ ਦੀਆਂ ਦੋਵੇਂ ਧੀਆਂ ਅਤੇ ਉਹ ਖੁਦ ਬੁਰੀ ਤਰ੍ਹਾਂ ਝੁੱਲ ਸਕੇ। ਅਤੇ ਉਹਨਾਂ ਦੇ ਘਰ ਦਾ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ ਰਗਵੀਰ ਸਿੰਘ ਨੇ ਦੱਸਿਆ ਕਿ tMapਾਕਾ ਐਨਾ ਜ਼ਿਆਦਾ ਭਿਆਨਕ ਸੀ ਕਿ ਉਹਨਾਂ ਦੇ ਘਰ ਦੀਆਂ ਕੰਧਾਂ ਵੀ ਟੈ ਗਈਆਂ ਦੱਸ ਦਈਏ ਕਿ ਰਗਵੀਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਅਤੇ ਉਹ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਸੋਨੁ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਰਗਵੀਰ ਸਿੰਘ ਪਿੰਡ ਕਿਹੜਾ ਜੀ ਪਿੰਡ ਫਰੀਮਸਾ ਸੀ ਕੀ ਗੱਲ ਹੋਈ ਹੈ ਜਿਹੜੀ ਆ ਘਰ ਚ ਖਲਾਰਾ ਪਿਆ ਇਹ ਚ ਗੈਂਸਟੋ ਅੱਗ ਲੱਗ ਗਈ ਕਿਦਾ ਤੇ ਕੈਸੋ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਵਾਹੀਂ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਆਖਾ ਚਾਹ ਬਣਾਗੇ ਪਈਏ 6 ਸਾਢੇ 6 ਦਾ ਟਾਈਮ ਸੀ ਉਹ ਤੇ ਇੱਕ ਗੁੱਡੀ ਨੂੰ ਥੱਲੇ ਬੈ ਗਈ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਂਸ ਦੇ ਨਿਵੇਂ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਭਵਾ ਕਾ ਗਿਆ ਨਿਕਲਿਆ ਤੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮੈਂ ਤਾਂ ਤੇ ਬੇਟਾ ਹੈ ਮੇਰਾ ਗੁੱਡੀਆਂ ਤੇ ਕੋ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਗੀਆਂ ਕਿੰਨੀ ਕਾਗ ਲੱਗੀ ਆਗ ਕਾਫੀ ਬਾਤ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜਣਾ ਕੱਚਾ ਘਰ ਹੀ ਮੇਰਾ ਡਿੱਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਮੈਂ ਤੋ ਹੁਣ ਘਾ ਘਰ ਨਹੀਂ ਪਾਇਆ ਜਣਾ ਮੈਂ ਸਵਾਸੇ ਵੀ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾਮ ਹੈ ਤੁਹਾਡਾ ਗੁਰਪ੍ਰੀਤ ਕਾਰ ਪਿੰਡ ਕਿਹੜਾ ਜੀ ਪਿੰਡ ਪੰਨੀ ਸਿਸ ਤੇ ਕੀ ਗੱਲ ਹੋਈ ਯਾਰ ਇਹ ਹੱਥ ਦੇ ਸਟਾਮ ਵਗੈਰਾ ਲੱਗੀਆਂ ਤੇ ਸਿਲੰਡਰ ਫਟਿਆ ਹੀ ਚਾਹ ਧਰ ਲੱਗੇ ਕਿੰਨੇ ਕ ਵਜੇ ਦੀ ਗੱਲ ਆ ਤੇ ਸਾਡੇ ਕੁਛ ਕਿੰਨਾ ਕ ਨੁਕਸਾਨ ਹੋਇਆ ਵਾ ਵਈ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹ ਧਰ ਲੱਗੇ ਹਾਂ ਤੇ ਜਿਹੜਾ ਚਾਹ ਤੇ ਉੱਤਰ ਪਾਣੀ ਰੱਖਿਆ ਹੀ ਤੋ ਫਟ ਗਿਆ ਤੇ ਕਿਨਾ ਕ ਕੰਦਾ ਕੁੰਦਾ ਡਿੱਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਡਿੱਗ ਗਈ ਕਿੰਨੇ ਕ ਵਜੇ ਦੀ ਗੱਲ ਆ ਸਾਡੇ ਕੁਛ 6 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮਸਾਲੇ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਛੜੀ ਦਾ ਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਡੀਆਂ ਗਰੀਬੀਆਂ ਇੱਕ ਲੜਕਾ ਜਿਹੜਾ ਛੋਟਾ ਹੈ ਨਾਲੋਂ ਕਿ ਕੱਲੇ ਫਰਗਬੀਰ ਸਿੰਘ ਦੇ ਸੱਤੇ ਕਰਜ਼ਾ ਕਾਰੋਵਾਰ ਆ ਤੇ ਅਚਾਨਕ ਸਟੈਂਡ ਦਾ ਨਿਸ਼ਾਨ ਹੋਣ ਕਰਕੇ ਕਰਦਾ ਸਾਰਾ ਨੁਕਸਾਨ ਹੋ ਗਿਆ ਇਹ ਮਤਲਬ ਬੰਦਾ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਂਗਾ ਤੇ ਤੁਹੀਂ ਕੀ ਲੱਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲੱਗੋ ਗਵਾਂਢੀ ਜੀ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਜੀ ਹੁਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕੀ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਪਰਿਵਾਰ ਤੇ